ਰਸੋਈ ਵਿੱਚ ਕੰਮ ਆਉਣ ਵਾਲੀਆਂ ਬਹੁਤ ਜ਼ਰੂਰੀ ਗੱਲਾਂ ਜ਼ਰੂਰ ਸੁਣੋ। ਜੇਕਰ ਕੁੱਕਰ ਜਾਂ ਫਿਰ ਕਿਸੇ ਵੀ ਬਰਤਨ ਵਿੱਚ ਚੌਲ ਜਲ ਜਾਣ ਤਾਂ ਉਹਨਾਂ ਦੀ ਸਮੈਲ ਆ ਰਹੀ ਹੋ ਤਾਂ ਉਸ ਉੱਪਰ ਚੌਲ ਕਿਸੇ ਦੂਸਰੇ ਬਰਤਨ ਵਿੱਚ ਕੱਢ ਲਓ ਤੇ ਥੱਲੇ ਵਾਲੇ ਨੂੰ ਨਾ ਛੇੜੋ। ਫਿਰ ਦੂਜੇ ਬਰਤਨ ਵਾਲੇ ਚੌਲਾਂ ਨੂੰ 5 ਮਿੰਟ ਲਈ ਪੱਖੇ ਥੱਲੇ ਰੱਖ ਦਿਓ। ਇਸ ਦੀ ਮਦਦ ਨਾਲ ਉਹਨਾਂ ਦੀ ਸਾਰੀ ਸਮੈਲ ਨਿਕਲ ਜਾਵੇਗੀ ਤੇ ਚੌਲ ਖਾਣ ਯੋਗ ਹੋ ਜਾਣਗੇ। ਜੇਕਰ ਤੁਸੀਂ ਰਾਜਮਾਂਹ ਰਾਤ ਦੇ ਸਮੇਂ ਭਿਉਣੇ ਭੁੱਲ ਗਏ ਤਾਂ ਸਵੇਰੇ ਉਹਨਾਂ ਵਿੱਚ ਨਮਕ ਤੇ ਹਲਕਾ ਜਿਹਾ ਤੇਲ ਪਾ ਕੇ ਉਹਨਾਂ ਨੂੰ ਕੁੱਕਰ ਵਿੱਚ ਉਬਾਲ ਲਓ ਤੇ ਫਿਰ ਕੁਝ ਸਮੇਂ ਬਾਅਦ ਕੁੱਕਰ ਬੰਦ ਕਰਕੇ ਵਿੱਚ ਹੀ ਰੱਖੋ, ਫਿਰ ਸਬਜ਼ੀ ਬਣਾ ਲਓ। ਇਸ ਤਰ੍ਹਾਂ ਆਸਾਨੀ ਨਾਲ ਸਬਜ਼ੀ ਤਿਆਰ ਹੋ ਜਾਵੇਗੀ। ਜੇਕਰ ਤੁਸੀਂ ਰੋਟੀ ਵਾਲੇ ਡੱਬੇ ਵਿੱਚ ਪਤੀਲੀ ਰੱਖਣ ਵਾਲਾ ਸਟੈਂਡ ਰੱਖ ਦਿਓ ਤਾਂ ਜਾਂ ਫਿਰ ਇਸ ਉੱਪਰ ਆਪਣੀ ਰੋਟੀ ਵਾਲਾ ਪੌਣਾ ਰੱਖ ਦੇਵੋ ਤਾਂ ਇਸ ਦੀ ਮਦਦ ਨਾਲ ਤੁਹਾਡੀਆਂ ਰੋਟੀਆਂ ਕਦੇ ਵੀ ਗਿੱਲੀਆਂ ਨਹੀਂ ਹੋਣਗੀਆਂ ਤੇ ਨਾਲ ਹੀ ਉਹ ਨਰਮ ਵੀ ਬਣੀਆਂ ਰਹਿਣਗੀਆਂ। ਜਦੋਂ ਵੀ ਤੁਸੀਂ ਪੂਰੀਆਂ ਬਣਾਉਂਦੇ ਹੋ ਤਾਂ ਆਟੇ ਵਿੱਚ ਸੂਜੀ ਅਤੇ ਨਮਕ ਜ਼ਰੂਰ ਪਾਓ। ਇਸ ਦੀ ਮਦਦ ਨਾਲ ਪੂਰੀਆਂ ਬਹੁਤ ਹੀ ਸਵਾਦ ਬਣਦੀਆਂ ਨੇ। ਤੁਸੀਂ ਚਾਹੋ ਇਸ ਵਿੱਚ ਉਬਲਿਆ ਹੋਇਆ ਇੱਕ ਆਲੂ ਵੀ ਪਾ ਸਕਦੇ ਹੋ। ਜੇਕਰ ਤੁਸੀਂ ਕ੍ਰਿਸਪੀ ਗੁਲਾਬ ਜਾਮਣ ਖਾਣਾ ਚਾਹੁੰਦੇ ਹੋ ਤਾਂ ਉਸਦੇ ਪੇੜੇ ਵਿੱਚ ਇੱਕ ਇੱਕ ਕਿਸ਼ਮਿਸ਼ ਜ਼ਰੂਰ ਪਾਓ। ਇਸ ਦੀ ਚਾਸ਼ਨੀ ਵਿੱਚ ਹਲਕਾ ਜਿਹਾ ਇਲਾਇਚੀ ਪਾਊਡਰ ਪਾ ਦਿਓ। ਇਸ ਤਰ੍ਹਾਂ ਦੀ ਗੁਲਾਬ ਜਾਮਣ ਬਹੁਤ ਹੀ ਸਵਾਦ ਬਣੇਗੀ। ਜਦੋਂ ਵੀ ਤੁਸੀਂ ਕੋਈ ਵੀ ਸੁੱਕੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਪੀਸਿਆ ਹੋਇਆ ਜੀਰਾ ਪਾ ਦਿਓ। ਇਸ ਨਾਲ ਉਸ ਸਬਜ਼ੀ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪਵੇਗੀ। ਜਦੋਂ ਵੀ ਤੁਸੀਂ ਪੇਠੇ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਆਮਚੂਰ ਪਾਊਡਰ ਅਤੇ ਥੋੜ੍ਹਾ ਜਿਹਾ ਗੁੜ ਜ਼ਰੂਰ ਪਾਓ। ਇਸ ਤਰ੍ਹਾਂ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਜਦੋਂ ਵੀ ਮਟਰਾਂ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਪਾ ਦਿਓ। ਇਸ ਦੀ ਮਦਦ ਨਾਲ ਮਟਰ ਜਲਦੀ ਤੇ ਚੰਗੀ ਤਰ੍ਹਾਂ ਨਾਲ ਗਲ ਜਾਣਗੇ। ਕਦੇ ਵੀ ਸਾਗ ਵਿੱਚ ਜ਼ਿਆਦਾ ਪਾਲਕ ਨਾ ਪਾਓ ਤੇ ਬਾਥੂ ਦਾ ਸੇਵਨ ਜ਼ਿਆਦਾ ਕਰੋ। ਇਸ ਨਾਲ ਸਾਗ ਜ਼ਿਆਦਾ ਸਵਾਦ ਬਣਦਾ ਹੈ। ਸਾਗ ਵਿੱਚ ਜੇਕਰ ਤੁਸੀਂ ਅਦਰਕ ਤੇ ਮਿਰਚਾਂ ਨੂੰ ਪੀਸ ਕੇ ਅਤੇ ਲਸਣ ਨੂੰ ਕੱਟ ਕੇ ਪਾਉਂਦੇ ਹੋ ਤਾਂ ਸਾਗ ਬਹੁਤ ਵਧੀਆ ਬਣੇਗਾ। ਹਰ ਦਾਲ ਸਬਜ਼ੀ ਵਿੱਚ ਜੇਕਰ ਤੁਸੀਂ ਹਰੇ ਧਨੀਏ ਦੇ ਨਾਲ ਨਾਲ ਸੁੱਕਾ ਧਨੀਆ ਵੀ ਪਾ ਦਿਓ ਤਾਂ ਇਸ ਨਾਲ ਸਬਜ਼ੀ ਦਾ ਸਵਾਦ ਵੱਖਰਾ ਹੀ ਹੁੰਦਾ ਹੈ। ਜੇਕਰ ਕਿਸੇ ਵੀ ਸਬਜ਼ੀ ਵਿੱਚ ਮਿਰਚ ਜਾਂ ਫਿਰ ਨਮਕ ਤੇਜ਼ ਹੋ ਜਾਵੇ ਤਾਂ ਉਸ ਵਿੱਚ ਵੱਡੇ ਵੱਡੇ ਆਲੂ ਕੱਟ ਕੇ ਪਾ ਦਿਓ। 5 ਮਿੰਟ ਸਬਜ਼ੀ ਨੂੰ ਰਿੰਨੋ, ਫਿਰ ਆਲੂ ਬਾਹਰ ਕੱਢ ਦਿਓ। ਇਸ ਤਰ੍ਹਾਂ ਕਰਨ ਨਾਲ ਮਿਰਚ ਤੇ ਨਮਕ ਘੱਟ ਹੋ ਜਾਵੇਗਾ। ਜੇਕਰ ਤੁਸੀਂ ਘਰ ਵਿੱਚ ਚਟਨੀ ਤਿਆਰ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਇਮਲੀ ਨੂੰ ਭਿਉਂ ਲਓ, ਫਿਰ ਇਸ ਦਾ ਗੁੱਦਾ ਕੱਢ ਕੇ ਗੈਸ ਉੱਪਰ ਉਬਲਣ ਲਈ ਰੱਖ ਦਿਓ। ਜਦੋਂ ਇਸ ਦੇ 3-4 ਉਬਾਲੇ ਆ ਜਾਣ ਤਾਂ ਇਸ ਵਿੱਚ ਕਾਲਾ ਨਮਕ, ਮਿਰਚ ਤੇ ਸ਼ੱਕਰ ਪਾਓ। ਇਸ ਵਿੱਚ ਥੋੜ੍ਹਾ ਜਿਹਾ ਐਰਾਰੋਟ ਪਾਓ। ਕੁਝ ਸਮਾਂ ਪਕਾਓ, ਗਾੜ੍ਹੀ ਹੋਣ ਤੇ ਗੈਸ ਬੰਦ ਕਰ ਦਿਓ। ਲਸਣ ਨੂੰ ਸਬਜ਼ੀ ਵਿੱਚ ਹਮੇਸ਼ਾ ਕੱਟ ਕੇ ਹੀ ਪਾਉਣਾ ਚਾਹੀਦਾ ਹੈ, ਜੋ ਸਾਡੇ ਸਰੀਰ ਨੂੰ ਵਧੇਰੇ ਗੁਣ ਦਿੰਦਾ ਹੈ। ਜਦੋਂ ਵੀ ਤੁਸੀਂ ਕੜ੍ਹੀ ਬਣਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਵਿੱਚ ਕਦੇ ਵੀ ਝੱਗ ਨਾ ਬਣਨ ਦੇਵੋ। ਇਸ ਤਰ੍ਹਾਂ ਦੀ ਕੜ੍ਹੀ ਸਵਾਦ ਨਹੀਂ ਬਣਦੀ ਕਿਉਂਕਿ ਉਸ ਉੱਪਰ ਝੱਗ ਹੀ ਰਹਿੰਦੀ ਹੈ। ਸਮੇਂ-ਸਮੇਂ ਤੇ ਕੜਛੀ ਫੇਰਦੇ ਰਹੋ।
ਜਦੋਂ ਵੀ ਕੋਈ ਵੀ ਚੀਜ਼ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਣਾ ਹੋਵੇ, ਜਾਂ ਤਾਂ ਉਸ ਨੂੰ ਟਾਈਟ ਢੱਕਣ ਵਾਲੇ ਡੱਬੇ 'ਚ ਪਾ ਕੇ ਰੱਖੋ ਜਾਂ ਫਿਰ ਕਿਸੇ ਜਿਪ ਲੋਕ ਬੈਗ ਵਿੱਚ। ਇਹਨਾਂ ਦੀ ਮਦਦ ਨਾਲ ਉਹ ਲੰਮੇ ਸਮੇਂ ਤੱਕ ਸਟੋਰ ਵੀ ਰਹਿ ਸਕਦੀਆਂ ਹਨ। ਫਰਿੱਜ ਵਿੱਚ ਅਖਬਾਰ ਦਾ ਟੁਕੜਾ ਰੱਖਣ ਨਾਲ ਉਸਦੀ ਸਾਰੀ ਗੰਦੀ ਸਮੈਲ ਅਖਬਾਰ ਵਿੱਚ ਚਲੀ ਜਾਂਦੀ ਹੈ, ਜਿਸ ਨਾਲ ਤੁਹਾਨੂੰ ਫਰਿੱਜ ਵਿੱਚੋਂ ਵਧੀਆ ਖੁਸ਼ਬੂ ਆਉਣ ਲੱਗ ਜਾਵੇਗੀ। ਫਰਿੱਜ ਵਿੱਚ ਤੁਸੀਂ ਨਿੰਬੂ ਦੇ ਦੋ ਟੁਕੜੇ ਕਰਕੇ ਵੀ ਰੱਖ ਸਕਦੇ ਹੋ। ਇਸ ਦੀ ਮਦਦ ਨਾਲ ਵੀ ਸਾਰੀ ਗੰਦੀ ਸਮੈਲ ਫਰਿੱਜ ਵਿੱਚੋਂ ਬਾਹਰ ਨਿਕਲ ਜਾਵੇਗੀ। ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਨੂੰ ਬਾਹਰ ਠੰਡੀ ਕਰਨ ਲਈ ਰੱਖਦੇ ਹੋ ਤਾਂ ਉਸ ਉੱਪਰ ਹਮੇਸ਼ਾ ਜਾਲੀ ਦੀ ਹੀ ਚੀਜ਼ ਰੱਖ ਦੇਵੋ, ਜਿਸ ਨਾਲ ਤੁਹਾਡੀ ਗਰਮ ਚੀਜ਼ ਜਲਦੀ ਹੀ ਠੰਡੀ ਹੋ ਜਾਵੇਗੀ। ਜਦੋਂ ਵੀ ਤੁਸੀਂ ਪਿਆਜ਼ ਨੂੰ ਕੱਟਦੇ ਹੋ ਤਾਂ ਉਸ ਦਾ ਛਿਲਕਾ ਹਮੇਸ਼ਾ ਪਤਲਾ ਪਤਲਾ ਹੀ ਉਤਾਰੋ। ਕਈ ਵਾਰ ਮੋਟਾ ਮੋਟਾ ਉਤਾਰ ਦਿੰਦੇ ਹੋ ਤਾਂ ਪਿਆਜ਼ ਨੂੰ ਜ਼ਿਆਦਾ।